ਜੀ ਭੈਣ ਜੀ, ਅੱਠ ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਬਲਾਕ ਸੰਮਤੀ ਮੈਂਬਰ ਬਣਾਇਆ, ਸੋ ਤੁਸੀਂ ਚੋਣ ਜਿੱਤ ਚੁੱਕੇ ਹੋ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਸੋਨੀਆ ਦੇਵੀ ਭਾਈਆਂ ਦੇ ਗੁਰਦਾਸਪੁਰੋਂ। ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਅੱਠਾਂ ਪਿੰਡਾਂ ਦੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਮੈਂ ਜੋ ਮੈਨੂੰ ਕੰਮ ਕਹਿਣਗੇ, ਮੈਂ ਨਾਲ ਹੋ ਕੇ ਕਰਵਾਵਾਂਗੀ।
ਜੀ ਸਰ, ਭੈਣ ਜੀ ਉਹਨਾਂ ਨੂੰ ਅੱਠ ਪਿੰਡਾਂ ਦੇ ਲੋਕਾਂ ਨੇ ਚੋਣ ਜਿਤਾਈ, ਸੋ ਚੋਣ ਜਿੱਤ ਚੁੱਕੇ ਨੇ। ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਬਲਾਕ ਸੰਮਤੀ ਮੈਂਬਰ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਮੇਰਾ ਨਾਮ ਰਾਮ ਲੋਹਿਆ, ਗੁਰਦਾਸਪੁਰ ਭਾਈਆਂ ਮੇਰਾ ਪਿੰਡ। ਮੇਰੀ ਵਾਈਫ ਬਲਾਕ ਸੰਮਤੀ ਜਿੱਤੀ ਹੈ। ਤੇ ਚਲੋ, ਮੈਂ ਧੰਨਵਾਦ ਕਰਦਾ ਆਪਣੇ ਅੱਠਾਂ ਪਿੰਡਾਂ ਦਾ, ਜਿਨ੍ਹਾਂ ਨੇ ਪੂਰਾ ਜ਼ੋਰ ਲਾ ਕੇ ਮੈਨੂੰ ਜਿਤਾਇਆ। ਤੇ ਬਾਕੀ ਮੈਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਮੈਂ ਵੱਧ ਤੋਂ ਵੱਧ ਜ਼ੋਰ ਲਾ ਕੇ ਉਹਨਾਂ ਦੇ ਕੰਮ ਜਿਹੜੇ ਸਿਰੇ ਚੜ੍ਹਾਵਾਂਗਾ।
ਮੁਕਾਬਲਾ ਇਹਨੂੰ ਕਿਵੇਂ ਮੰਨਦੇ ਸੀ, ਬੜਾ ਸੁਖਾਲਾ ਸੀ ਜਾਂ ਬੜਾ ਟਫ ਸੀਗਾ?
ਨਹੀਂ, ਮੁਕਾਬਲਾ ਤੇ ਟਫ ਸੀਗਾ, ਕਿਉਂਕਿ ਸਾਡੀ ਨਵੀਂ ਪਾਰਟੀ ਤੇ ਪੁਰਾਣੀਆਂ ਪਾਰਟੀਆਂ ਦਾ ਥੋੜ੍ਹਾ ਦਬਦਬਾ ਵੀ ਬਣਿਆ ਸੀ ਤੇ ਉਹਦੇ ਵਿੱਚੋਂ ਸੀਟ ਕੱਢਣਾ ਬੜੀ ਔਖੀ ਸੀ। ਮੇਰੇ ਪਿੰਡ ਦੇ ਵਿੱਚ ਹੀ ਬੀਜੇਪੀ ਦੀ ਜ਼ਿਆਦਾ ਵੋਟਰ ਸੀ ਤੇ ਚਲੋ ਫਿਰ ਵੀ ਬੜਾ ਜ਼ੋਰ ਮਾਰਿਆ, ਪਿੰਡ ਦਿਆਂ ਨੇ ਮੈਨੂੰ ਸਪੋਰਟ ਕੀਤੀ ਤੇ ਮੈਨੂੰ ਚੰਗੀ ਲੀਡ ਨਾਲ ਅੱਗੇ ਲੈ ਕੇ ਆਏ ਆ। ਇਸ ਵਾਰ
ਕਿੰਨੀਆਂ ਵੋਟਾਂ ਜਿੱਤ ਪ੍ਰਾਪਤ ਹੋਈ?
350 ਦੀ ਲੀਡ ਨਾਲ ਮੈਂ ਜਿੱਤਿਆ ਵਾਂ ਤੇ ਬੜੀ ਸਪੋਰਟ ਕੀਤੀ ਹੈ। ਚਲੋ, ਮੈਂ ਇੱਕ ਗਰੀਬ ਪਰਿਵਾਰ ਚੋਂ ਹਾਂ, ਰਾਜਨੀਤੀ 'ਚ ਮੇਰਾ ਕੋਈ ਇੰਟਰਸਟ ਵੀ ਹੈ ਨਹੀਂ ਤੇ ਨਾ ਹੀ ਮੈਂ ਕੋਈ ਇੰਨਾ ਹੈਗਾ ਸੀ। ਤੇ ਚਲੋ, ਪਾਰਟੀ ਨਾਲ ਮੈਂ ਥੋੜ੍ਹਾ ਜੁੜੇ ਦਾ ਸੀ ਤੇ ਪਾਰਟੀ ਨੇ ਮੈਨੂੰ ਮੌਕਾ ਦਿੱਤਾ। ਸਾਡੇ ਮੰਤਰੀ ਸਾਹਿਬ ਦਾ ਧੰਨਵਾਦ ਹੈ, ਜਿਨ੍ਹਾਂ ਟਿਕਟ ਦਿੱਤੀ ਹੈ, ਉਹਨਾਂ ਨੇ ਮੇਰੇ ਤੇ ਇੰਨਾ ਮਾਣ ਬਖਸ਼ਿਆ ਵੀ ਚਲੋ, ਪਰਮਾਤਮਾ ਵੱਲੋਂ ਵੀ ਥੋੜ੍ਹਾ ਸਪੋਰਟ ਮਿਲੀ ਵੀ ਅਸੀਂ ਨਹੀਂ ਸੋਚਿਆ ਵੀ ਅਸੀਂ ਇੱਥੋਂ ਤੱਕ ਪਹੁੰਚਾਂਗੇ। ਚਲੋ, ਉਹਨਾਂ ਨੇ ਸਾਡੇ ਤੇ ਹੱਥ ਰੱਖਿਆ ਸੀ ਤੇ ਉਹਨਾਂ ਦੀ ਅਸੀਂ ਜਿੱਤ ਪ੍ਰਾਪਤ ਕਰਕੇ ਉਹਨਾਂ ਦੀ ਝੋਲੀ 'ਚ ਪਾਈ ਹੈ ਟਿਕਟ। ਤੇ ਬਾਕੀ ਚਲੋ, ਜੋ ਹੁਕਮ ਲੱਗੇਗਾ ਪਾਰਟੀ ਵੱਲੋਂ, ਉਹ ਅਸੀਂ ਵੱਧ ਤੋਂ ਵੱਧ ਪਿੰਡਾਂ ਨੂੰ ਦਿਆਂਗੇ, ਜੋ ਵੀ ਸਾਨੂੰ ਮਿਲੇਗਾ। ਤੇ ਆਪਣੇ ਵੱਲੋਂ ਵੀ ਕੋਸ਼ਿਸ਼ ਕਰਾਂਗੇ ਵੀ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਗ੍ਰਾਂਟਾਂ ਦਵਾਈਏ ਜਾਂ ਉਹਨਾਂ ਦੇ ਵਿਕਾਸ ਕਰਵਾਈਏ ਪਿੰਡਾਂ ਦੇ, ਜਿਹੜੇ ਕਿ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤੇ ਜਾਂ ਰਹਿ ਚੁੱਕੇ ਆ, ਤੇ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਵੀ ਜਲਦੀ ਤੋਂ ਜਲਦੀ ਕਰਾਂਗੇ।
ਸੋ ਵਿਰੋਧੀਆਂ ਨੇ ਵੀ ਕਿਤੇ ਨਾ ਕਿਤੇ, ਵਿਰੋਧੀ ਪਾਰਟੀਆਂ ਨੇ ਕਿ ਆਮ ਆਦਮੀ ਪਾਰਟੀ ਨੇ ਧੱਕੇਸ਼ਾਹੀ ਕੀਤੀ ਹੈ, ਕੀ ਤੁਹਾਨੂੰ ਲੱਗਦਾ ਕੋਈ ਧੱਕੇਸ਼ਾਹੀ ਹੋਈ ਹੈ ਤਾਂ?
ਨਹੀਂ, ਦੇਖੋ ਜੀ, ਜਦੋਂ ਚੋਣਾਂ ਦਾ ਰਿਜ਼ਲਟ ਆਇਆ ਸੀ, ਆਪਾਂ ਚਲੋ ਰਾਤ ਦਿਨ ਉੱਥੇ ਰਹੇ, 11 ਵਜੇ ਤੱਕ ਅਸੀਂ ਉੱਥੇ ਹੀ। ਤੇ ਵਿਰੋਧੀ ਪਾਰਟੀਆਂ ਨੇ ਤੇ ਬੜਾ ਜ਼ੋਰ ਲਾਇਆ ਅੰਦਰ ਜਾਣ ਦਾ, ਜਿੱਦਾਂ ਸਾਡੇ ਐਕਸ ਐਮਐਲਏ ਸੀ ਸੀਮਾ ਦੇਵੀ, ਇਹ ਵਿਦਆਊਟ ਕਾਰਡ ਤੋਂ ਅੰਦਰ ਜਾਣ ਨੂੰ ਕਰਨ ਦੀ ਸੀ ਤੇ ਚਲੋ ਮੁਲਾਜ਼ਮਾਂ ਨੇ ਰੋਕਿਆ ਨੂੰ, ਤੇ ਇਹ ਮੁਲਾਜ਼ਮਾਂ ਦਾ ਵਿਰੋਧ, ਪਾਰਟੀ ਦਾ ਹੀ ਵਿਰੋਧ ਕਰਨ ਕਿ ਸਾਨੂੰ ਅੰਦਰ ਨਹੀਂ ਜਾਣ ਦਿੱਤੇ। ਅਸੀਂ ਖੁਦ ਮਤਲਬ ਕਿ ਕੈਂਡੀਡੇਟ ਸੀਗੇ ਤੇ ਇੱਕ ਦਿਨ ਪਹਿਲਾਂ ਕਾਰਡ ਬਣਾਏ ਸੀ। ਉਸ ਤੋਂ ਇਲਾਵਾ ਕੋਈ ਬੰਦਾ ਨਹੀਂ ਸੀ ਅੰਦਰ ਜਾਣ ਦਿੰਦੇ। ਤੇ ਬਾਕੀ ਪ੍ਰਸ਼ਾਸਨ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਪੂਰੀ ਉਹਨਾਂ ਨੇ। ਤੇ ਉਹਨਾਂ ਦੇ ਅੰਦਰ ਤੇ ਚਲੋ ਸਾਡੇ ਮੰਤਰੀ ਸਾਹਿਬ ਵੀ ਨਹੀਂ ਆਏ ਮੌਕੇ ਤੇ, ਮੌਜੂਦਾ ਮੰਤਰੀ ਸਾਹਿਬ ਵੀ ਉਹ ਆ ਵੀ ਸਕਦੇ ਸੀ, ਪਰ ਨਹੀਂ ਆਏ ਕਿਉਂਕਿ ਪ੍ਰਚਾਰ ਗਲਤ ਹੁੰਦਾ ਵੀ ਇਹਨਾਂ ਨੇ ਜ਼ੋਰ ਨਾਲ ਕਰਾਇਆ ਜਾਂ ਇਹਨਾਂ ਦੀ ਤੇ ਕੋਈ ਗੱਲਬਾਤ ਹੀ ਨਹੀਂ ਸੀ ਵੀ ਕੋਈ ਉੱਥੇ ਧੱਕੇਸ਼ਾਹੀ ਜਾਂ ਕੋਈ ਉੱਦਾਂ ਦੀ ਗਿਣਤੀ, ਕਿਉਂ ਸਾਰੇ ਦੇ ਅੰਦਰ ਬੈਠੇ ਸੀ, ਸਾਰੇ ਕੈਂਡੀਡੇਟ ਦੇ ਅੰਦਰ ਬੈਠੇ ਸੀ। ਤੇ ਇਹਨਾਂ ਦੇ ਕਾਂਗਰਸ ਦੇ ਵੀ ਬੈਠੇ, ਬੀਜੇਪੀ ਦੇ ਵੀ ਬੈਠੇ। ਜੇਕਰ ਕੋਈ ਉੱਦਾਂ ਦੀ ਗੱਲ ਹੁੰਦੀ ਤੇ ਅੰਦਰੋਂ ਆਵਾਜ਼ ਆਣੀ ਸੀ। ਤੇ
ਸੋ ਵੀਰ ਜੀ, ਤੁਸੀਂ ਜਦੋਂ ਦੀ ਪਾਰਟੀ ਹੋਂਦ ਵਿੱਚ ਆਈ ਆ, ਆਮ ਆਦਮੀ ਪਾਰਟੀ, ਸਾਨੂੰ ਪਤਾ ਲੱਗਿਆ ਕਿ ਤੁਸੀਂ ਕਾਫੀ ਸੇਵਾਵਾਂ ਦਿੱਤੀਆਂ ਨੇ, ਕਾਫੀ ਵਰਕ ਕੀਤਾ ਪਾਰਟੀ ਦੇ ਵਿੱਚ।
ਹਾਂਜੀ।
ਕੀ ਤੁਹਾਨੂੰ ਲੱਗਦਾ ਇਸ ਮਿਹਨਤ ਦਾ ਨਤੀਜਾ ਹੀ ਤੁਹਾਨੂੰ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਤੇ ਤੁਸੀਂ ਸੀਟ ਜਿੱਤੀ?
ਬਿਲਕੁਲ ਜੀ, ਬਿਲਕੁਲ। ਅਸੀਂ ਮੰਤਰੀ ਸਾਹਿਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਜਦੋਂ ਬੁਲਾਇਆ ਉਹਨਾਂ ਨੇ ਮੀਟਿੰਗ 'ਚ ਕਿਤੇ ਵੀ। ਤੇ ਮੈਂ ਤੇ ਸਗੋਂ ਇਕੱਲਾ ਹੀ ਜਾਂਦਾ ਰਿਹਾ ਆਪਣੇ ਪਿੰਡ ਦੇ ਵਿੱਚੋਂ, ਕੋਈ ਮੇਰੇ ਨਾਲ ਮੈਂ ਬੰਦੇ ਕਿਉਂ ਦਿਹਾੜੀਦਾਰ ਬੰਦੇ ਸਾਡੇ ਨਾਲ ਜੁੜੇ ਦੇ ਆਮ ਬੰਦੇ ਸੀ। ਤੇ ਮੈਂ ਨਹੀਂ ਚਾਹੁੰਦਾ ਵੀ ਕਿਸੇ ਦੀ ਦਿਹਾੜੀ ਬਣਾ ਕੇ ਲਵਾਂ, ਮੈਂ ਖੁਦ ਦਿਹਾੜੀਦਾਰ ਬੰਦਾ। ਤੇ ਜਦੋਂ ਵੀ ਇਹਨਾਂ ਨੇ ਬੁਲਾਇਆ ਮੈਂ ਗਿਆ, ਤੇ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਹੀ ਪੂਰਾ ਵੀ ਚਲੋ ਵਰਕਿੰਗ ਕੀਤੀ ਇਹਨੇ ਜਾਂ ਨਹੀਂ, ਮੰਤਰੀ ਸਾਹਿਬ ਦਾ ਹੀ ਬੂਥ ਮੈਂ ਜਿਤਾਇਆ ਵਾ। ਤੇ ਚਲੋ ਬਾਕੀ ਉਹਨਾਂ
ਕਾਰਜਾਂ ਦੀ ਗੱਲ ਕਰੀਏ, ਪਿੰਡਾਂ ਦੇ ਕਾਫੀ ਵਿਕਾਸ ਕਾਰਜ ਅਜੇ ਵੀ ਅਧੂਰੇ ਨੇ, ਕਾਫੀ ਕੰਮ ਹੋਣ ਵਾਲੇ ਨੇ। ਸੋ ਅੱਠਾਂ ਪਿੰਡਾਂ ਦੀ ਜ਼ਿੰਮੇਵਾਰੀ ਤੁਹਾਨੂੰ ਮਿਲ ਗਈ ਆ, ਸੋ ਕਿਵੇਂ ਦੇਖਦੇ ਹੋ ਵਿਕਾਸ ਕਾਰਜਾਂ ਨੂੰ ਲੈ ਕੇ?
ਦੇਖੋ ਜੀ, ਅਸੀਂ ਤੇ ਹੁਣ ਜਿੰਨਾ ਸਾਡੇ ਕੋਲ ਟਾਈਮ ਹੈਗਾ, ਬਾਕੀ ਅਸੀਂ ਤੇ ਜ਼ੋਰ ਲਾਉਣਾ, ਬਾਕੀ ਮੰਤਰੀ ਸਾਹਿਬ ਹੁਣੀ ਵੀ ਕੰਮ ਕਰ ਰਹੇ ਆ ਆਪਣੇ, ਜਿੰਨੇ ਵੀ ਇਹਨਾਂ ਕੋਲ ਹੈਗੇ ਹਿਸਾਬ ਦਾ ਆਪਣੇ ਪੂਰੇ ਜ਼ੋਰ ਨਾਲ ਕੰਮ ਕਰੇਗਾ। ਤੇ ਬਾਕੀ ਪਿੰਡਾਂ ਦਾ ਵਿਕਾਸ ਵੀ ਆਸਤਾ ਆਸਤਾ ਹੋਵਾਂਗੇ, ਕਿਤੇ ਰਹਿ ਗਿਆ ਜਿੱਥੇ ਉਹ ਜ਼ੋਰ ਲਾਵਾਂਗੇ, ਕਰਾਂਗੇ। ਤੇ
ਹਾਂ, ਇਹ ਕਹਿੰਦੇ ਹਾਂ, ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਕੱਟਿਆ ਜਾਊ।
ਹਾਂਜੀ।
ਜਿਸ ਤਰੀਕੇ ਨਾਲ
ਜਿਸ ਤਰੀਕੇ ਨਾਲ ਸਾਨੂੰ ਮੰਤਰੀ ਸਾਹਿਬ ਗ੍ਰਾਂਟਾਂ ਦੇਣਗੇ, ਅਸੀਂ ਉਸ ਹਿਸਾਬ ਨਾਲ ਪਿੰਡਾਂ ਦਾ ਵਿਕਾਸ ਕਰਾਂਗੇ ਔਰ ਆਪਣੇ ਵੱਲੋਂ ਵੀ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਗ੍ਰਾਂਟਾਂ ਪਿੰਡਾਂ ਨੂੰ ਦਵਾ ਸਕੀਏ, ਤਾਂ ਜੋ ਪਿੰਡ ਦਾ ਵਿਕਾਸ ਹੋ ਸਕੇ, ਅੱਠਾਂ ਪਿੰਡਾਂ ਦਾ ਵਿਕਾਸ ਹੋ ਸਕੇ।
ਜੀ। ਸੋ ਇੱਕ ਯੂਥ, ਨੌਜਵਾਨ ਪੀੜ੍ਹੀ ਆ, ਸੋ ਕੀ ਸੰਦੇਸ਼ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਹਾਂਜੀ, ਯੂਥ ਨੂੰ ਵੀ ਅੱਗੇ ਲਿਆਉਣਾ ਚਾਹੁੰਦੇ ਹਾਂ। ਮੈਂ ਵੀ ਖੁਦ ਨਾਲ ਯੂਥ ਨੂੰ ਜ਼ਿਆਦਾ ਪ੍ਰਮੋਟ ਕਰੇਗਾ ਨਾ, ਕਿਉਂਕਿ ਅਸੀਂ ਬੱਚਿਆਂ ਨੂੰ ਪ੍ਰਮੋਟ ਕਰੀਏ ਤਾਂ ਕਿ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਜਾਈਏ ਜਾਂ ਕਿੱਦਾਂ ਉਹਨਾਂ ਨੂੰ ਵੀ ਥੋੜ੍ਹਾ ਪੋਲੀਟਿਕਸ ਬਾਰੇ ਵੀ ਪਤਾ ਲੱਗੇ ਵੀ ਆਉਣ ਵਾਲੀ ਪੀੜ੍ਹੀ ਹੈ, ਯੰਗ ਬਲੱਡ ਆ, ਥੋੜ੍ਹਾ ਪੜ੍ਹੇ ਲਿਖੇ ਬੱਚੇ ਅੱਗੇ ਆਪਣੇ ਪਿੰਡਾਂ ਨੂੰ ਲੈ ਕੇ ਅਗਾਂਹ ਜਾਣ, ਨਾਲ ਇਹਨਾਂ ਦਾ ਭਵਿੱਖ ਬਣੇਗਾ, ਨਾਲੇ ਇਹ ਨਸ਼ੇ ਤੋਂ ਦੂਰ ਰਹਿਣਗੇ ਤੇ ਅੱਗੇ ਬਾਕੀ ਆਪਣੇ ਵੀ ਨਾਂ ਰੋਸ਼ਨ ਕਰਨਗੇ ਤੇ ਆਪਣੇ ਪੰਜਾਬ ਦਾ ਵੀ ਨਾਂ ਰੋਸ਼ਨ ਕਰਨਗੇ, ਆਪਣੇ ਮਾਂ ਪਿਓ ਦਾ ਵੀ ਨਾਂ ਰੋਸ਼ਨ ਕਰਨਗੇ। ਤੇ ਹੋਰ ਵੀ ਬੱਚਿਆਂ ਨੂੰ ਇਹਨਾਂ ਤੋਂ ਸਿੱਖਿਆ ਮਿਲੇਗੀ ਵੀ ਅਸੀਂ ਵੀ ਗੇਮਾਂ 'ਚ ਜਾਈਏ, ਪੜ੍ਹਾਈ ਲਿਖਾਈ ਕਰੀਏ ਤਾਂ ਜੋ ਅੱਗੇ ਆਪਣਾ ਭਵਿੱਖ ਬਣਾ ਸਕੀਏ।
ਪਿੰਡਾਂ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਬਲਾਕ ਸੰਮਤੀ ਮੈਂਬਰ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਇਹਨਾਂ ਪਿੰਡਾਂ ਦੇ ਲੋਕਾਂ ਨੂੰ?
ਮੈਸੇਜ ਇਹੀ ਦੇਣਾ ਚਾਹੁੰਦਾ ਵੀ ਚਲੋ ਇਹ ਹੁਣ ਪਾਰਟੀ ਇੱਕ ਬੰਦੇ ਨਾਲ ਤਾਂ ਨਹੀਂ ਹੁੰਦੀ, ਚਲੋ ਰਲ ਮਿਲ ਕੇ ਸਾਡੇ ਕੋਲ ਜਿੰਨਾ ਜ਼ੋਰ ਵੱਜੇਗਾ ਅਸੀਂ ਮਾਰਾਂਗੇ। ਜਿਹੜੇ ਜਿਹੜੇ ਪਿੰਡ ਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਹੋਏਗੀ ਤੇ ਆਪਾਂ ਮੰਤਰੀ ਸਾਹਿਬ ਨੂੰ ਕਹਿ ਕੇ ਤੇ ਦਵਾਵਾਂਗੇ ਉਹਨਾਂ ਨੂੰ। ਉਹਨਾਂ ਦੇ ਵੀ ਮਤਲਬ ਕਿ ਜਿੱਦਾਂ ਉਹਨਾਂ ਨੇ ਮੈਨੂੰ ਪ੍ਰਮੋਟ ਕੀਤਾ, ਗਾਂਹ ਲਿਆਂਦਾ, ਤੇ ਉਹਨਾਂ ਦੀਆਂ ਵੀ ਮੈਂ ਜਿਹੜਾ
ਹਾਂ, ਉਹ ਆਪਸੀ ਭਾਈ
ਆਪਸੀ ਭਾਈਚਾਰਾ ਆਪਣੇ ਜਿਹੜੇ ਅੱਠਾਂ ਪਿੰਡਾਂ ਉਹਨਾਂ ਨਾਲ ਵੀ ਚਲੋ ਚੰਗਾ ਬਣਾਇਆ ਦਾ ਵੀ ਆ ਤੇ ਅੱਗੇ ਵੀ ਬਣਾ ਕੇ ਰੱਖਣਾ ਚਾਹੁੰਦਾ ਤੇ ਬਣਾ ਕੇ ਹੀ ਰੱਖਾਂਗਾ, ਤੇ ਤਾਂ ਕਿ ਉਹਨਾਂ ਨੂੰ ਲੱਗੇ ਵੀ ਚਲੋ ਆਪਣਾ ਅਸੀਂ ਬੰਦੇ ਨੂੰ ਪ੍ਰਮੋਟ ਕੀਤਾ ਤੇ ਉਹਨੇ ਸਾਡੀਆਂ ਮੁਸ਼ਕਲਾਂ ਸਮਝੀਆਂ ਤੇ ਸਾਡੇ ਨਾਲ ਜੁੜ ਕੇ ਰਿਹਾ। ਤੇ ਚੰਗਾ ਸੁਨੇਹਾ ਦੇਣਾ ਚਾਹੁੰਦਾ ਵੀ ਬਾਕੀ ਸਰਪੰਚਾਂ ਦਾ ਆਪਣੇ ਜਿਨ੍ਹਾਂ ਨੇ ਮੈਨੂੰ ਜ਼ੋਰ ਲਾ ਕੇ ਜਿਤਾਇਆ, ਤੇ ਵੋਟਰਾਂ ਦਾ ਵੀ ਧੰਨਵਾਦ ਕਰਦਾ ਮੈਂ ਜਿਨ੍ਹਾਂ ਨੇ ਮੈਨੂੰ ਵੋਟ ਪਾ ਕੇ ਮੈਨੂੰ ਮਾਣ ਬਖਸ਼ਿਆ, ਤੇ ਮੈਂ ਉਹਨਾਂ ਦੇ ਵੀ ਖਰਾ ਉਤਰਾਂਗਾ ਜਿੱਦਾਂ ਉਹਨਾਂ ਨੇ ਮੈਨੂੰ ਜਿਤਾਇਆ। ਤੇ ਸੋ ਮੈਂ ਦੁਬਾਰਾ ਇੱਕ ਵਾਰੀ ਸਰਪੰਚ ਸਾਹਿਬਾਨਾਂ ਦਾ, ਵੋਟਰਾਂ ਸਪੋਰਟਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਔਰ ਜਿਤਾਇਆ।